ਪਹਿਲੀ ਜਮਾਤ ਦੇ ਵਿੱਚ ਪੜ੍ਹਦਾ ਮਾਂ ਦਾ ਲਾਡਲਾ ਮਾਸੂਮ ਜਿਹਾ ਪੁੱਤ ਠੰਡ ਲੱਗਣ ਦੇ ਕਾਰਨ ਘਰ ਦੇ ਵਿੱਚ ਤੜਫਦਾ ਰਿਹਾ। ਪਿਤਾ ਦਾ ਸਾਇਆ ਸਿਰ ਤੇ ਪਹਿਲਾਂ ਹੀ ਨਹੀਂ ਸੀ ਅਤੇ ਹੁਣ ਜਦੋਂ ਬੱਚਾ ਬਿਮਾਰ ਹੋ ਗਿਆ ਤੇ ਮਾਂ ਤੇ ਇੱਕ ਨਵੀਂ ਬਿਪਤਾ ਆਣ ਪਈ। ਪਤਾ ਲੱਗਿਆ ਕਿ ਮਾਂ ਵੀ ਗੰਭੀਰ ਬਿਮਾਰੀ ਦਾ ਸ਼ਿਕਾਰ ਹੈ ਅਤੇ ਘਰ ਦੇ ਵਿੱਚ ਰੋਟੀ ਪਾਣੀ ਤੱਕ ਦਾ ਕੋਈ ਸਹਾਰਾ ਨਹੀਂ। ਦੁਖਦ ਘਟਨਾ ਵਾਪਰਨ ਤੋਂ ਬਾਅਦ ਪਤਾ ਚੱਲਦਾ ਹੈ ਕਿ ਰਾਹ ਦੇ ਵਿੱਚ ਹੀ ਜਦੋਂ ਬੱਚੇ ਨੂੰ ਇਲਾਜ ਦੇ ਲਈ ਲਿਜਾਇਆ ਜਾਂਦਾ ਹੈ ਤਾਂ ਉਹ ਦਮ ਤੋੜ ਦਿੰਦਾ ਹੈ। ਪਹਿਲੀ ਕਲਾਸ ਦੇ ਬੱਚੇ ਦੀ ਜਾਨ ਠੰਡ ਦੇ ਕਾਰਨ ਜਾਣ ਤੋਂ ਬਾਅਦ ਪਰਿਵਾਰ ਦਾ ਜਿੱਥੇ ਰੋ ਰੋ ਕੇ ਬੁਰਾ ਹਾਲ ਹੈ, ਉੱਥੇ ਹੀ ਜਦੋਂ ਇਸ ਗੱਲ ਦੀ ਖਬਰ ਸਕੂਲ ਵਾਲਿਆਂ ਦੇ ਕੋਲ ਪਹੁੰਚੀ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਵੀ ਹੰਝੂ ਨਹੀਂ ਰੁਕੇ। ਅਧਿਆਪਕਾਂ ਦਾ ਕਹਿਣਾ ਸੀ ਕਿ ਸਾਨੂੰ ਅੱਜ ਵੀ ਉਹ ਬੱਚਾ ਆਪਣੀ ਅੱਖਾਂ ਦੇ ਸਾਹਮਣੇ ਖੇਡਦਾ ਹੋਇਆ ਦਿਖਾਈ ਦਿੰਦਾ ਹੈ, ਜੋ ਕਿ ਠੰਡ ਦੇ ਕਹਿਰ ਕਰਕੇ ਇਸ ਦੁਨੀਆ ਤੋਂ ਚਲਾ ਗਿਆ। ਜਾਣਕਾਰੀ ਅਨੁਸਾਰ ਸਕੂਲਾਂ ਦੇ ਵਿੱਚ ਛੁੱਟੀਆਂ ਹੋ ਪਈਆਂ ਨੇ ਤੇ ਇੱਧਰ ਕੁਲਦੀਪ ਸਿੰਘ ਸਵਰਗੀਆ ਆਲਾ ਸਿੰਘ ਪਿੰਡ ਪੱਖੋ ਕਲਾਂ ਘਰ ਦੇ ਵਿੱਚ ਹੀ ਰਹਿ ਰਿਹਾ ਸੀ। ਬੀਤੇ ਦਿਨੀ ਠੰਡ ਜ਼ਿਆਦਾ ਹੋਣ ਦੇ ਕਾਰਨ ਉਹ ਬਿਮਾਰ ਪੈ ਗਿਆ ਅਤੇ ਉਸ ਨੂੰ ਹਸਪਤਾਲ ਲੈ ਕੇ ਉਸ ਦੇ ਪਰਿਵਾਰਕ ਮੈਂਬਰ ਭੱਜਦੇ ਰਹੇ, ਪਰ ਉਸ ਦੀ ਜਾਨ ਕਿਸੇ ਵੀ ਤਰ੍ਹਾਂ ਬਚ ਨਹੀਂ ਪਾਈ। ਦੱਸਿਆ ਜਾ ਰਿਹਾ ਹੈ ਕਿ ਬੱਚਾ ਕੁਲਦੀਪ ਸਿੰਘ, ਜਿਸ ਦੇ ਕਿ ਦੋ ਭਰਾ ਤੇ ਦੋ ਭੈਣਾਂ ਵੀ ਹਨ, ਇਹ ਪਰਿਵਾਰ ਆਰਥਿਕ ਪੱਖੋਂ ਬਹੁਤ ਹੀ ਜ਼ਿਆਦਾ ਗਰੀਬ ਹੈ। ਘਰ ਦੇ ਵਿੱਚ ਘਰ ਦਾ ਮੁਖੀ ਨਹੀਂ ਹੈ। ਬੀਤੇ ਕੁਝ ਸਮੇਂ ਪਹਿਲਾਂ ਹੀ ਇਹਨਾਂ ਦੇ ਪਿਤਾ ਦੀ ਵੀ ਜਾਨ ਜਾ ਚੁੱਕੀ ਹੈ। ਮਾਸੂਮ ਪਿੰਡ ਪੱਖੋ ਕਲਾਂ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੀ ਪਹਿਲੀ ਜਮਾਤ ਦਾ ਵਿਦਿਆਰਥੀ ਸੀ, ਜਿਸ ਦੀ ਕਿ ਜਾਨ ਗਈ। ਬੱਚੇ ਦੇ ਜਾਨ ਜਾਣ ਤੋਂ ਬਾਅਦ ਪ੍ਰਿੰਸੀਪਲ ਨਵਦੀਪ ਸ਼ਰਮਾ ਅਤੇ ਸਮੂਹ ਸਟਾਫ ਨੇ ਇਸ ਗੱਲ ਤੇ ਦੁੱਖ ਜ਼ਾਹਿਰ ਕੀਤਾ ਤੇ ਨਾਲ ਹੀ ਉਹਨਾਂ ਦਾ ਕਹਿਣਾ ਸੀ ਕਿ ਪੜ੍ਹਾਈ ਦੇ ਪੱਖੋਂ ਅਸੀਂ ਹਰ ਬੱਚੇ ਦੀ ਮਦਦ ਕਰਨ ਦੇ ਲਈ ਤਿਆਰ ਬੈਠੇ ਹਾਂ। ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ ਪੈ ਰਹੀ ਕੜਾਕੇ ਦੀ ਠੰਡ ਤੋਂ ਬਾਅਦ ਕਈ ਦਿਨਾਂ ਦਾ ਅਲਰਟ ਵੀ ਜਾਰੀ ਸੀ ਅਤੇ ਸਕੂਲਾਂ ਦੇ ਵਿੱਚ ਵੀ ਛੋਟੇ ਬੱਚਿਆਂ ਨੂੰ ਛੁੱਟੀਆਂ ਕੀਤੀਆਂ ਹੋਈਆਂ ਸੀ। ਇਸੇ ਦੌਰਾਨ ਹੀ ਇਹ ਜਿਹੀ ਮੰਦਭਾਗੀ ਘਟਨਾ ਪਿੰਡ ਦੇ ਵਿੱਚ ਵਾਪਰਨ ਤੋਂ ਬਾਅਦ ਹਰ ਕੋਈ ਇਹੀ ਆਖ ਰਿਹਾ ਹੈ ਕਿ ਇਸ ਗਰੀਬ ਪਰਿਵਾਰ ਦੀ ਆਰਥਿਕ ਪੱਖੋਂ ਮਦਦ ਕੀਤੀ ਜਾਵੇ।
ਮੇਰਾ ਨਾਮ ਗੁਰਦਰਸ਼ਨ ਸਿੰਘ ਜੀ। ਇਹ ਮੇਰੇ ਭਾਈ ਦਾ ਇਲਾਜ ਨਹੀਂ ਕਰਾਇਆ ਗਿਆ। ਪਹਿਲੀ ਕਲਾਸ 'ਚ ਪੜ੍ਹਦਾ ਸੀ। ਛੁੱਟੀਆਂ ਦੇ ਕਾਰਨ ਮੇਰਾ ਭਾਈ ਉਹ ਤੋਂ ਬਾਅਦ ਬਾਹਰ ਬਰਾਮ ਹੋ ਗਿਆ। ਇਹਦੇ ਕਰਕੇ ਉਹ ਤੋਂ ਬਾਅਦ ਦਵਾਈ ਦਵੂਈ ਦਵਾਈ ਡਾਕਟਰ ਤੋਂ, ਉਹਦਾ ਸਰੀਰ ਨਹੀਂ ਸੈੱਟ ਆਇਆ। ਉਦੋਂ ਫਿਰ ਬਟਾਲੇ ਲੈ ਕੇ ਗਏ ਰਾਤ ਨੂੰ 12 ਵਜੇ। ਉਦੋਂ ਬਾਅਦ ਜਾਂਦੇ ਜਾਂਦੇ ਮੌਤ ਹੋ ਗਈ। ਉਦੋਂ ਬਾਅਦ ਹਾਂਜੀ, ਠੰਡ ਚੜ੍ਹਨ ਹੋਈ ਹੈ ਜੀ ਮੌਤ, ਨਮੂਨੀਆ ਹੋ ਗਿਆ ਜੀ।
ਸਰਜੀਤ ਸਿੰਘ ਹੈ ਜੀ। ਪਰਿਵਾਰ ਗਰੀਬ ਹੈ ਜੀ। ਪਿਛਲੇ ਦਿਨੀ ਇਸ ਦੀ ਮੌਤ ਹੋ ਗਈ ਤੇ ਇਲਾਜ ਨਹੀਂ ਹੋਇਆ ਜੀ। ਇਲਾਜ ਹੋਣ ਤੋਂ ਨਾਲ ਮਤਲਬ ਜੇ ਇਲਾਜ ਹੁੰਦਾ, ਪੈਸਾ ਹੈ ਨਹੀਂ ਸੀ ਕੋਲੇ ਕੋਈ, ਗਰੀਬ ਜਾਨ ਹੈਗੇ ਜੀ ਅਸੀਂ। ਤੇ ਬੱਚੇ, ਦੋ ਬੱਚੇ ਨੇਗੇ, ਦੋ ਗੁੱਡੀਆਂ ਨੇ, ਤਿੰਨ ਭਰਾ ਸੀ, ਇੱਕ ਦੀ ਮੌਤ ਹੋ ਗਈ ਛੋਟੇ ਦੀ।
ਜੀ ਬਾਪੂ ਜੀ।
ਪਹਿਲੀ ਕਲਾਸ 'ਚ ਪੜ੍ਹਦਾ ਸੀ ਜੀ ਤੇ ਪਹਿਲੀ ਕਲਾਸ 'ਚ ਪੜ੍ਹਦਾ ਪੜ੍ਹਦਾ ਇੱਕ ਛੁੱਟੀਆਂ ਦੇ ਵਿੱਚ ਘਰੇ ਸੀ ਜੀ। ਘਰੇ ਉਹਦੇ ਠੰਡ ਦੇ ਕਾਰਨ ਨਾਲ ਸਮਝੋ ਨਮੂਨੀਆ ਹੋ ਗਿਆ ਜੀ, ਨਮੂਨੀਆ ਨਾਲ ਗੁਜ਼ਰ ਗਿਆ ਬੱਚਾ। ਪਰਿਵਾਰ ਹੈ ਜੀ, ਇਹਨੂੰ ਕੋਈ ਸਹਾਇਤਾ ਦਿੱਤੀ ਜਾਵੇ ਤੇ ਆਪਦਾ ਗੁਜ਼ਾਰਾ ਕਰ ਸਕਣ। ਹਾਂਜੀ, ਮਾਤਾ ਤਾਂ ਜੀ ਮਤਲਬ ਦਿਮਾਗੀ ਉਹ ਹੈਗੀ ਤੇ ਬਾਕੀ ਇਹਦੇ ਪਿਓ ਦੀ ਡੈਥ ਹੋਈ ਹੋਈ ਹੈ।
ਇਹ ਬਹੁਤ ਵੱਡਾ, ਬਹੁਤ ਦੁੱਖ ਦੀ ਗੱਲ ਹੈ ਕਿ ਜੋ ਬੱਚਾ ਆਪਣਾ ਕੁਲਦੀਪ ਸਿੰਘ ਦੀ ਅੱਜ ਮੌਤ ਹੋਈ ਹੈ। ਬਹੁਤ ਗਰੀਬ ਪਰਿਵਾਰ ਦਾ ਬੱਚਾ ਸੀ ਜੋ ਸਕੂਲ 'ਚ ਪੜ੍ਹਦਾ ਸੀ। ਛੁੱਟੀਆਂ ਦੌਰਾਨ 2-3 ਦਿਨ ਪਹਿਲਾਂ ਠੰਡ ਲੱਗਣ ਕਰਕੇ ਬਿਮਾਰ ਹੋ ਗਿਆ, ਜੋ ਗਰੀਬ ਹੋਣ ਕਰਕੇ ਇਲਾਜ ਤੋਂ ਨਾ ਹੋਣ ਕਰਕੇ ਇਸ ਦੀ ਮੌਤ ਹੋ ਗਈ ਤੇ ਬਹੁਤ ਮੰਦਭਾਗੀ ਘਟਨਾ ਕਿ ਅਸੀਂ ਸਾਰੀ ਨਗਰ ਪੰਚਾਇਤ ਤੇ ਨਗਰ ਨਿਵਾਸੀਆਂ ਨੂੰ ਬਹੁਤ ਦੁੱਖ ਪ੍ਰਗਟ ਕਰਦੇ ਹਾਂ।
ਮੇਰਾ ਨਾਮ ਹੈ ਜੀ ਭੋਲਾ ਸਿੰਘ। ਦੇਖੋ ਜੀ, ਗੱਲ ਇਹ ਹੈ ਵੀ ਇਹ ਬੱਚਾ ਸੀ ਜਿਹੜਾ, ਇਹ ਗਰੀਬੀ ਦੇ ਕਾਰਨ ਪਹਿਲੀ ਕਲਾਸ 'ਚ ਪੜ੍ਹਦਾ ਸੀ ਇਹ ਸਰਕਾਰੀ ਸਕੂਲ 'ਚ, ਪ੍ਰਾਇਮਰੀ 'ਚ। ਆਪ ਇਹ ਨਿਆਈਆਂ 'ਚ ਰਹਿੰਦਾ। ਜੋ ਇਹਨਾਂ ਦਾ ਪਿਤਾ ਹੈ, ਉਹ ਅਧਰੰਗ ਦੀ ਮਤਲਬ ਛਾਂਟ ਨਾਲ ਉਹਦੀ ਵੀ ਪਹਿਲਾਂ ਡੈਥ ਹੋ ਚੁੱਕੀ ਸੀ। ਮਾਂ ਹੈ ਜਿਹੜੀ ਇਹਦੀ ਬੱਚੇ ਦੀ, ਉਹ ਥੋੜੀ ਜੀ ਐਬਸੈਂਟ, ਬੇਦਿਮਾਗ ਚੱਲਦਾ ਹੋਇਆ ਜੀ। ਜੋ ਬੱਚਾ ਸੀ ਜੀ, ਗਰੀਬ ਪਰਿਵਾਰ ਦਾ ਬੱਚਾ ਸੀ, ਪਹਿਲੀ ਕਲਾਸ 'ਚ ਪੜ੍ਹਦਾ ਸੀ ਇਹ ਪ੍ਰਾਇਮਰੀ ਸਕੂਲ 'ਚ। ਅਸੀਂ ਸਰਕਾਰ ਮੂਹਰੇ ਜੀ ਇਹੀ ਬੇਨਤੀ ਕਰਦੇ ਵੀ ਸਰਕਾਰ ਇਹਨਾਂ ਦੀ ਕੋਈ ਇਹਨਾਂ ਦੀ ਮਦਦ ਕਰੇ ਜੀ, ਵੱਧ ਤੋਂ ਵੱਧ ਸਹਾਇਤਾ ਕਰੇ। ਜਮੇ ਗਰੀਬ ਪਰਿਵਾਰ ਹੈ, ਨਿਆਈਆਂ 'ਚ ਬੈਠੇ ਨੇ ਜੀ। ਇਹ ਮੌਤ ਹੋਈ ਆ ਜੀ, ਪੜ੍ਹਦਾ ਸੀ, ਛੁੱਟੀਆਂ ਸੀ, ਛੁੱਟੀਆਂ ਦੇ ਕਾਰਨ ਇਹ ਜਦੋਂ ਪਤਾ ਲੱਗਿਆ ਵੀ ਪਿੰਡ ਇੱਥੋਂ ਦਵਾਈ ਦਵੂਈ ਦਵਾਉਂਦੇ ਰਹੇ। ਇੱਥੋਂ ਜਦੋਂ ਜ਼ਿਆਦਾ ਵੀ ਆਇਆ ਹੋ ਗਿਆ ਵੀ ਹੁਣ ਠੰਡ ਦੇ ਕਾਰਨ ਵੀ ਨਮੂਨੀਆ ਵਿਗੜ ਗਿਆ ਇਹਨੂੰ ਜੀ, ਮੈਲਾ ਮੂਲਾ ਖੜ ਗਿਆ ਛਾਤੀ ਤੇ। ਇੱਥੋਂ ਬਰਨਾਲੇ ਲੈ ਗਏ, ਬਰਨਾਲੇ ਜੀ ਜਾਂਦਾ ਇਹ ਰਸਤੇ 'ਚ ਇਹ ਬੱਚੇ ਦੀ ਮੌਤ ਹੋ ਗਈ ਜੀ। ਤੇ ਆਹ ਭਰਾ ਹੈ ਜੀ ਇੱਕ ਤੋਂ, ਇਹ ਤੋਂ ਛੋਟਾ ਜੀ, ਪਹਿਲੀ ਕਲਾਸ 'ਚ ਪੜ੍ਹਦਾ ਸੀ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ ਸਰਕਾਰ ਮੂਹਰੇ ਵੀ ਜੀ ਵੱਧ ਤੋਂ ਵੱਧ ਸਰਕਾਰ ਇਹਨਾਂ ਦੀ ਮਦਦ ਕੀਤੀ ਜਾਵੇ ਜੀ।
ਮੈਂ ਨਵਦੀਪ ਸ਼ਰਮਾ ਜੀ, ਹੈਡ ਟੀਚਰ ਸਰਕਾਰੀ ਪ੍ਰਾਇਮਰੀ ਸਕੂਲ ਪੱਖੋ ਕਲਾਂ। ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਅਸੀਂ ਵੀ ਉਸ ਗੱਲ ਨਾਲ ਹਲੂਣੇ ਹੋਏ ਹਾਂ। ਬੱਚਾ ਬਹੁਤ ਹੀ ਕੋਮਲ ਸੀਗਾ, ਹਲੇ ਵੀ ਸਾਡੀਆਂ ਅੱਖਾਂ ਸਾਹਮਣੇ ਬੱਚਾ ਘੁੰਮਦਾ ਤੇ ਠੰਡ ਕਾਰਨ ਛੁੱਟੀਆਂ ਦੇ ਵਿੱਚ ਹੀ ਬੱਚੇ ਦੀ 21 ਤਰੀਕ ਨੂੰ ਅਚਨਚੇਤ ਮੌਤ ਹੋ ਗਈ। ਉਹ ਸਾਡੇ ਲਈ ਵੀ ਇੱਕ ਸ਼ੌਕ ਵਾਲਾ ਸੀਗਾ। ਪਰਿਵਾਰ ਬਹੁਤ ਹੀ ਗਰੀਬ ਪਰਿਵਾਰ ਸੀਗਾ।
ਬੇਸ਼ੱਕ ਅਸੀਂ ਸਕੂਲ ਦੇ ਵਿੱਚ ਜਾਂ ਸਰਕਾਰ ਅਕਸਰ ਸਕੂਲਾਂ ਦੇ ਵਿੱਚ ਬਹੁਤ ਯਤਨ ਕਰਦੀ ਹੈ, ਛੁੱਟੀਆਂ ਵੀ ਅਕਸਰ ਕਈ ਵਾਰ ਕੀਤੀਆਂ ਜਾਂਦੀਆਂ ਨੇ ਕਿ ਬੱਚੇ ਨੂੰ ਠੰਡ ਤੋਂ ਬਚਾਇਆ ਜਾ ਸਕੇ, ਪਰ ਕੁਛ ਹੱਦ ਤੱਕ ਮੈਂ ਪਰਿਵਾਰਾਂ ਮੈਂਬਰਾਂ ਨੂੰ ਵੀ ਕਹਿਣਾ ਚਾਹਾਂਗਾ ਜਾਂ ਬਾਕੀ ਬੱਚੇ ਜੋ ਮੇਰੇ ਸਕੂਲ 'ਚ ਪੜ੍ਹਦੇ ਨੇ ਉਹਨਾਂ ਦੇ ਮਾਤਾ ਪਿਤਾ ਨੂੰ ਕਹਿਣਾ ਚਾਹਾਂਗਾ ਕਿ ਕਿਰਪਾ ਕਰਕੇ ਘਰੇ ਵੀ ਬੱਚਿਆਂ ਦਾ ਪੂਰੀ ਤਰ੍ਹਾਂ ਧਿਆਨ ਦਿੱਤਾ ਜਾਵੇ। ਜਿਵੇਂ ਕਿ ਠੰਡ ਜ਼ਿਆਦਾ ਹੈ ਤਾਂ ਬੱਚਿਆਂ ਨੂੰ ਕੋਸ਼ਿਸ਼ ਕੀਤੀ ਜਾਵੇ ਕਿ ਘਰ ਤੋਂ ਬਾਹਰ ਨਾ ਨਿਕਲਣ ਦਿੱਤਾ ਜਾਵੇ ਔਰ ਜੇਕਰ ਜਾਂਦੇ ਹਨ ਤਾਂ ਪ੍ਰੋਪਰ ਕੱਪੜੇ ਪਾ ਕੇ ਠੰਡ ਤੋਂ ਬਚਣ ਤਾਂ ਕਿ ਉਹ ਪਾ ਕੇ ਭੇਜਿਆ ਕਰਨ। ਇਹੀ ਮੈਂ ਕਹਿਣਾ ਚਾਹਾਂਗਾ। ਬਾਕੀ ਇਸ ਤੋਂ ਮਾੜੀ ਘਟਨਾ ਸ਼ਾਇਦ ਹੀ ਕਿਤੇ ਦੇਖੀ ਹੋਵੇ ਨਾ। ਨੰਨਾ ਮੁੰਨਾ ਬੱਚਾ ਸਾਡੇ ਸਕੂਲ ਦਾ ਪਹਿਲੀ ਕਲਾਸ ਦਾ ਵਿਦਿਆਰਥੀ ਸੀਗਾ, 6.5 ਸਾਲ ਦੀ ਉਮਰ, ਬਹੁਤ ਵਧੀਆ ਸੀ, ਕੰਮ ਕੁਮ ਵੀ ਵਧੀਆ ਕਰਦਾ ਸੀਗਾ। ਉਸਦਾ ਵੱਡਾ ਭਰਾ ਵੀ ਸਾਡੇ ਸਕੂਲ 'ਚ ਪੜ੍ਹਦਾ, ਦੋਨੋਂ ਬੱਚੇ ਕਾਫੀ ਐਕਟਿਵ ਨੇ। ਅਸੀਂ ਸਿੱਖਿਆ ਵਿਭਾਗ ਵੱਲੋਂ, ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਅਤੇ ਸਮੂਹ ਸਟਾਫ ਵੱਲੋਂ ਪਰਿਵਾਰ ਨਾਲ ਪੂਰੀ ਹਮਦਰਦੀ ਜ਼ਾਹਿਰ ਕਰਦੇ ਹਾਂ ਔਰ ਕਿਸੇ ਵੀ ਤਰ੍ਹਾਂ ਦੀ ਪਰਿਵਾਰ ਨੂੰ ਲੋੜ ਹੈ ਤਾਂ ਉਹ ਵੀ ਬੱਚਿਆਂ ਨੂੰ ਪੜ੍ਹਾਈ ਦੇ ਤੌਰ 'ਤੇ ਉਹ ਵੀ ਪ੍ਰੋਪਰ ਬੱਚਿਆਂ ਦੀ ਮਦਦ ਜਿਹੜੀ ਹੈ ਅਸੀਂ ਕਰਾਂਗੇ। ਅਤੇ ਸਿੱਖਿਆ ਵਿਭਾਗ ਸਾਰੇ ਹੀ ਜ਼ਿਲ੍ਹਾ ਸਿੱਖਿਆ ਅਫਸਰ ਸਾਡੇ ਬਰਨਾਲਾ ਜੀ, ਸਾਡੇ CST ਸਾਹਿਬ ਨਿਤਿਨ ਸੋਢੀ ਜੀ, BPO ਸਾਹਿਬ, ਸਾਰਿਆਂ ਵੱਲੋਂ ਹੀ ਦੁੱਖ ਦਾ ਅਸੀਂ ਪ੍ਰਗਟਾਵਾ ਕਰਦੇ ਹਾਂ। ਇਹ ਬਹੁਤ ਹੀ ਮਾੜੀ ਘਟਨਾ ਜੋ ਵਾਪਰੀ।
ਸਰਜੀਤ ਸਿੰਘ ਹੈ ਜੀ। ਪਰਿਵਾਰ ਗਰੀਬ ਹੈ ਜੀ। ਪਿਛਲੇ ਦਿਨੀਂ ਇਸ ਦੀ ਮੌਤ ਹੋ ਗਈ ਅਤੇ ਇਲਾਜ ਨਹੀਂ ਹੋਇਆ ਜੀ। ਇਲਾਜ ਹੋਣ ਨਾਲ ਮਤਲਬ ਜੇ ਇਲਾਜ ਹੁੰਦਾ, ਪੈਸਾ ਹੈ ਨਹੀਂ ਸੀ ਕੋਲੇ ਕੋਈ, ਗਰੀਬ ਜਾਨ ਹੈਗੇ ਜੀ ਅਸੀਂ। ਅਤੇ ਬੱਚੇ, ਦੋ ਬੱਚੇ ਨੇਗੇ, ਦੋ ਗੁੱਡੀਆਂ ਨੇ।